ਦਲਜੀਤ ਸਿੰਘ ਜੀ, ਯੂਕੇ ਦੇ ਸ਼ਹਿਰ ਮੈਨਚੈਸਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਯੂਕੇ ਦੇ ਵਿੱਚ ਇੱਕ ਵੱਡਾ ਟੈਰਰਿਸਟ ਅਟੈਕ ਹੋਇਆ, ਕੁਝ ਲੋਕਾਂ ਦੀ ਮੌਤ ਵੀ ਹੋਈ ਹੈ। ਕੀ ਕਾਰਨ ਹੈ, ਕਿਸ ਨੇ ਕਰਵਾਇਆ ਗਿਆ, ਕਿਉਂ ਕਰਵਾਇਆ ਗਿਆ ਅਤੇ ਕੀ ਕਾਰਵਾਈ ਹੁਣ ਤੱਕ ਇਸ ਤੇ ਹੋਈ ਹੈ, ਦਰਸ਼ਕਾਂ ਨੂੰ ਜ਼ਰੂਰ ਦੱਸੋ। ਇਸ ਦੇ ਨਾਲ ਹੀ ਤੁਹਾਨੂੰ ਜਾਣਨਾ ਚਾਹਾਂਗੇ ਕਿ ਹੁਣ ਟੈਰਰਿਸਟ ਅਟੈਕ ਵੱਲ ਕਿਉਂ ਕਹਿ ਲਓ ਕਿ ਇਹ ਦੇਸ਼ ਜੋ ਵੈਸਟ ਦੇ ਵੱਧਦੇ ਜਾ ਰਹੇ ਨੇ, ਜਿੱਦਾਂ ਕਿ ਪਹਿਲਾਂ ਨਕਸਲੀ ਹਮਲੇ ਹੁੰਦੇ ਸੀਗੇ, ਹੁਣ ਨਕਸਲੀ ਹਮਲੇ ਤੋਂ ਬਾਅਦ ਟੈਰਰਿਸਟ ਅਟੈਕ ਕਿਸ ਪਾਸੇ ਨੂੰ ਮਾਹੌਲ ਜਾ ਰਿਹਾ ਹੈ, ਇਸ ਖਬਰ ਦੀ ਪੂਰੀ ਸੱਚਾਈ ਸਾਡੇ ਦਰਸ਼ਕਾਂ ਦੇ ਅੱਗੇ ਰੱਖੋ ਜੀ।
ਜੀ ਬਿਲਕੁਲ, ਬੀਤੇ ਦਿਨੀ ਯੂਕੇ ਦੇ ਸ਼ਹਿਰ ਮੈਨਚੈਸਟਰ ਦੇ ਵਿੱਚ ਇਹ ਹਮਲਾ ਜਿਹੜਾ ਹੈਗਾ ਹੋਇਆ। ਇਹ ਹਮਲਾ ਹੋਇਆ ਉਸ ਵੇਲੇ ਜਦੋਂ ਜੂਇਸ਼ ਕਮਿਊਨਿਟੀ ਦਾ ਇੱਕ ਵੱਡਾ ਫੈਸਟੀਵਲ ਚੱਲ ਰਿਹਾ ਸੀ। ਇੱਕ ਸ਼ਖਸ ਆਉਂਦਾ ਜੋ ਆਪਣੀ ਕਾਰ ਦੇ ਵਿੱਚ ਸਵਾਰ ਸੀ, ਉਹ ਭੀੜ ਦੇ ਵਿੱਚ ਜਿਹੜੀ ਹੈ ਆਪਣੀ ਕਾਰ ਦੇ ਵਿੱਚ ਜਿਹੜੀ ਕਾਰ ਆਪਣੀ ਹੈਗੀ ਹੈ ਉਹ ਭੀੜ ਦੇ ਉੱਤੇ ਚਾੜ੍ਹ ਦਿੰਦਾ ਹੈ, ਦਰੜ ਦਿੰਦਾ ਲੋਕਾਂ ਨੂੰ। ਉਸ ਤੋਂ ਬਾਅਦ ਕਾਰ ਚੋਂ ਉਤਰਦਾ ਤੇ ਉਤਰ ਕੇ ਆਪ ਚਾਕੂ ਦੇ ਨਾਲ ਹਮਲੇ ਉੱਥੇ ਕਰ ਦਿੰਦਾ, ਜਿਹੜੇ ਲੋਕ ਜਿਊਇਸ਼ ਕਮਿਊਨਿਟੀ ਦੇ ਉੱਥੇ ਆਪਣਾ ਫੈਸਟੀਵਲ ਮਨਾ ਰਹੇ ਸੀ। ਸੋ ਇਹ ਸਾਰੀ ਕਾਰਵਾਈ ਤੋਂ ਬਾਅਦ ਪੁਲਿਸ ਨੂੰ ਸੱਦਿਆ ਜਾਂਦਾ ਹੈ, ਪੁਲਿਸ ਆਉਂਦੀ ਹੈ ਤੇ ਆਉਣ ਤੋਂ ਬਾਅਦ ਜਿਹੜਾ ਅਟੈਕ ਕਰਨ ਵਾਲਾ ਉਹਨੂੰ ਇਹ ਕਿਹਾ ਜਾਂਦਾ ਕਿ ਭਾਈ ਤੂੰ ਆਪਣਾ ਹਥਿਆਰ ਸੁੱਟ, ਜੋ ਤੇਰੇ ਕੋਲ ਹੈ ਉਹ ਛੱਡ ਦੇ ਤੇ ਸਮਰਪਣ ਕਰ ਦੇ, ਪਰ ਉਹਦੇ ਵੱਲੋਂ ਨਾ ਕਰ ਦਿੱਤੀ ਗਈ। ਤੇ ਜਿਸ ਤੋਂ ਬਾਅਦ ਪੁਲਿਸ ਨੇ ਇਹ ਵੀ ਦੇਖਿਆ ਕਿ ਉਹਦੇ ਸਰੀਰ ਦੇ ਨਾਲ ਇੱਕ ਬੈਲਟ ਹੈ ਜਿਹਦੇ ਉੱਤੇ ਬੰਬ ਲਟਕਦੇ ਹੋਏ ਨਜ਼ਰ ਆ ਰਹੇ ਨੇ। ਸੋ ਮਤਲਬ ਕੁਝ ਵੱਡਾ ਹੋਣ ਜਾ ਰਿਹਾ ਸੀ ਸ਼ਾਇਦ। ਤੇ ਇਸ ਤੋਂ ਬਾਅਦ ਪੁਲਿਸ ਨੇ ਜਿਹੜਾ ਲੋਕਾਂ ਨੂੰ ਅਗਾਹ ਕੀਤਾ ਕਿ ਤੁਸੀਂ ਪਾਸੇ ਹਟ ਜਾਓ, ਜਿੰਨਾ ਦੂਰ ਜਾ ਸਕਦੇ ਹੋ ਜਾਓ, ਕਿਉਂਕਿ ਸਾਨੂੰ ਸ਼ੱਕ ਹੈ ਕਿ ਉਹਦੇ ਕੋਲ ਬੰਬ ਹੈਗਾ। ਮਤਲਬ ਕਿ ਉਹ ਵਿਸਫੋਟ ਕਰਨ ਆਇਆ, ਉਹ ਵੱਡਾ ਕੁਝ ਕਰਨਾ ਚਾਹੁੰਦਾ। ਤੇ ਇਹ ਕਹਿੰਦਿਆਂ ਹੋਇਆਂ ਜਦੋਂ ਪੁਲਿਸ ਨੇ ਵਾਰਨਿੰਗ ਜਿਹੜੀ ਹੈ ਦੁਬਾਰਾ ਦੁਬਾਰਾ ਉਸ ਬੰਦੇ ਨੂੰ ਦਿੱਤੀ ਤੇ ਉਹਨੇ ਜਿਹੜਾ ਹੈਗਾ ਸਮਰਪਣ ਨਹੀਂ ਕੀਤਾ, ਫਿਰ ਪੁਲਿਸ ਨੇ ਉਹਨੂੰ ਸ਼ੂਟ ਕਰ ਦਿੱਤਾ। ਸੋ ਮਤਲਬ ਇਹ ਘਟਨਾ ਵਾਪਰੀ ਹੈ ਤੇ ਜਿਹੜਾ ਅਟੈਕ ਕਰਨ ਵਾਲਾ ਸੀ ਉਹ ਸੀਰੀਆ ਦੇ ਨਾਲ ਸੰਬੰਧਿਤ ਦੱਸਿਆ ਜਾਂਦਾ, ਇਲੀਗਲ ਇਮੀਗ੍ਰੈਂਟ ਸੀ। ਤੇ ਇਹ ਇਸ ਜਿਹੜੀ ਸਾਰੀ ਘਟਨਾ ਜਿਹੜੀ ਹੈਗੀ ਹੈ ਇਹਨੂੰ ਇੱਕ ਟੈਰਰਿਸਟ ਅਟੈਕ ਦਾ, ਵੈਸੇ ਤਾਂ ਜਿਵੇਂ ਆਪਾਂ ਇਹ ਦੇਖਦੇ ਹਾਂ ਵੀ ਇਹਨੂੰ ਨਸਲੀ ਹਮਲਾ ਵੀ ਕਿਹਾ ਜਾ ਸਕਦਾ ਸੀ, ਕਿਉਂਕਿ ਇੱਕ ਟਾਰਗੇਟ ਕੀਤਾ ਗਿਆ ਇੱਕ ਕਮਿਊਨਿਟੀ ਨੂੰ, ਜਿਊਇਸ਼ ਕਮਿਊਨਿਟੀ ਨੂੰ। ਸੋ ਮਤਲਬ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ ਹੈ ਜੋ ਇਜ਼ਰਾਈਲ ਗਾਜ਼ਾ ਦੇ ਵਿੱਚ ਕਰ ਰਿਹਾ। ਸੋ ਮਤਲਬ ਕਹਿਣ ਦਾ ਵੀ ਇਹ ਇੱਕ ਨਸਲੀ ਹਮਲਾ ਵੀ ਕਿਹਾ ਜਾ ਸਕਦਾ ਸੀ ਕਿ ਸਾਨੂੰ ਰੋਸ ਹੈ, ਇਸ ਕਰਕੇ ਅਸੀਂ ਤੁਹਾਡੀ ਕਮਿਊਨਿਟੀ ਦੇ ਨਾਲ ਜਿਹੜਾ ਇਹ ਕਰਨ ਜਾ ਰਹੇ ਹਾਂ ਜਾਂ ਕਰ ਰਹੇ ਹਾਂ। ਪਰ ਇਹਨੂੰ ਸਰਕਾਰ ਵੱਲੋਂ ਟੈਰਰਿਸਟ ਅਟੈਕ ਕਰਾਰ ਦਿੱਤਾ ਗਿਆ। ਸੋ ਇਹ ਬਹੁਤ ਵੱਡੀ ਗੱਲ ਹੈਗੀ ਆ। ਕੀਅਰ ਸਟਾਮਰ ਜਿਹੜੇ ਉਸ ਵੇਲੇ ਉਸ ਘਟਨਾ ਦੇ ਦੌਰਾਨ ਯੂਰਪ ਦੇ ਵਿੱਚ ਮੌਜੂਦ ਸੀ, ਇੱਕ ਉਹ ਯੂਰਪ ਦੇ ਨਾਲ ਕੋਈ ਡੀਲਿੰਗ ਜਿਹੜੀ ਹੈਗੀ, ਡੀਲ ਹੈਗੀ ਆ, ਉਹ ਕਰਨ ਵਾਸਤੇ ਗਏ ਹੋਏ ਸੀ ਡੈਨਮਾਰਕ ਦੇ ਵਿੱਚ। ਉਹ ਇਮੀਡੀਏਟਲੀ ਉਹ ਮੀਟਿੰਗ ਛੱਡ ਕੇ ਵਾਪਸ ਆ ਜਾਂਦੇ ਨੇ। ਇੱਥੇ ਆ ਕੇ ਇੱਕ ਸਪੈਸ਼ਲ ਮੀਟਿੰਗ ਜਿਹਨੂੰ ਕੋਬਰਾ ਮੀਟਿੰਗ ਦਾ ਨਾਮ ਦਿੱਤਾ ਗਿਆ, ਉਹ ਅਟੈਂਡ ਕਰਦੇ ਨੇ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਪੁਲਿਸ ਮਾਨਚੈਸਟਰ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਿਹੜੀ ਹੈ ਡਿਪਲੋਏ ਕਰ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਜਿਹੜੀ ਵਾਪਰੀ ਹੈ ਨਾ, ਇਹ ਮੰਦਭਾਗੀ ਹੈ, ਜਿਹਦੇ ਵਿੱਚ ਹੁਣ ਰਿਪੋਰਟਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਕਿ ਦੋ ਲੋਕ ਜਿਹੜੇ ਜਿਊਇਸ਼ ਕਮਿਊਨਿਟੀ ਦੇ ਨਾਲ ਸੰਬੰਧਿਤ ਹੈ, ਉਹ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੀ ਮੌਤ ਹੋ ਗਈ ਹੈ। ਅਟੈਕ ਕਰਨ ਵਾਲਾ ਜਿਹੜਾ ਸੀਗਾ ਉਹਨੂੰ ਤਾਂ ਮੌਕੇ ਦੇ ਉੱਤੇ ਢੇਰ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਦੋ ਹੋਰ ਲੋਕ ਜਿਹੜੇ ਨੇ ਉਹ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਇਸ ਵੇਲੇ ਹਸਪਤਾਲਾਂ ਦੇ ਵਿੱਚ ਪਏ ਹੋਏ ਨੇ।
ਸੋ ਇਹ ਘਟਨਾ ਤੋਂ ਬਾਅਦ ਹੁਣ ਚਰਚਾ ਜਿਹੜੀ ਆ ਉਹ ਛਿੜ ਚੁੱਕੀ ਹੈ ਕਿ ਆਖਰ ਬਣ ਕੀ ਰਿਹਾ ਵੈਸਟ ਦੇ ਵਿੱਚ। ਇੱਕ ਨਸਲੀ ਹਮਲੇ, ਇਹਨੂੰ ਵੀ ਆਪਾਂ ਨਸਲੀ ਹਮਲਾ, ਪਰ ਸਰਕਾਰ ਨੇ ਇਹਨੂੰ ਟੈਰਰਿਸਟ ਅਟੈਕ ਜਿਹੜਾ ਹੈਗਾ ਉਹ ਕਰਾਰ ਦੇ ਦਿੱਤਾ। ਸੋ ਅਸੀਂ ਉਹਨਾਂ ਦੇ ਹਿਸਾਬ ਦੇ ਨਾਲ ਹੀ ਇਹਨੂੰ ਟੈਰਰਿਸਟ ਅਟੈਕ ਹੀ ਕਵਾਂਗੇ। ਪਰ ਇਹ ਜਿਹੜਾ ਨਸਲਵਾਦ ਜਾਂ ਇੱਕ ਦੂਸਰੀ ਕਮਿਊਨਿਟੀਆਂ ਨੂੰ ਜਰਨਾ ਨਹੀਂ ਜਾਂ ਸਹਿਣ ਨਹੀਂ ਕਰਨਾ, ਇਹ ਬਹੁਤ ਵੱਧਦਾ ਜਾ ਰਿਹਾ। ਤੁਹਾਨੂੰ ਯਾਦ ਹੋਣਾ ਕਿ ਅਸੀਂ ਪਿਛਲੇ ਦਿਨੀ ਵੀ ਇੱਕ ਖਬਰ ਕਵਰ ਕੀਤੀ ਸੀ ਕਿ ਯੂਕੇ ਦੇ ਵਿੱਚ ਇੱਕ ਸਿੱਖ ਲੜਕੀ ਦੇ ਨਾਲ ਕੁਕਰਮ ਕੀਤਾ ਗਿਆ, ਉਹਦੀ ਕੁੱਟਮਾਰ ਕੀਤੀ ਗਈ ਹੈ ਤੇ ਉਹਨੂੰ ਇਹ ਕਿਹਾ ਗਿਆ ਕਿ ਤੁਸੀਂ ਇੱਥੋਂ ਬਿਲੋਂਗ ਨਹੀਂ ਕਰਦੇ, ਵਾਪਸ ਚਲੇ ਜਾਓ। ਦੋ ਸਿੱਖ ਟੈਕਸੀ ਡਰਾਈਵਰਾਂ ਦੇ ਨਾਲ ਵੁਲਵਰਹੈਂਪਟਨ ਸ਼ਹਿਰ ਹੈ ਇੰਗਲੈਂਡ ਦਾ, ਜਿੱਥੇ ਕੁੱਟਮਾਰ ਕੀਤੀ ਗਈ ਹੈ। ਤੇ ਇਹ ਘਟਨਾ ਜਿਹੜੀ ਵਾਪਰੀ ਹੈ, ਬੇਸ਼ੱਕ ਸਿੱਖ ਕਮਿਊਨਿਟੀ ਦੇ ਨਾਲ ਨਹੀਂ ਵਾਪਰੀ, ਪਰ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਕੌਣ ਚੰਗਾ ਹੈ ਕੌਣ ਮਾੜਾ ਹੈ, ਪਰ ਜਦੋਂ ਕਮਿਊਨਿਟੀਆਂ ਧਰਮਾਂ ਨੂੰ ਟਾਰਗੇਟ ਕੀਤਾ ਜਾਣ ਲੱਗ ਪੈਂਦਾ ਨਾ, ਉਹ ਹਾਲਾਤ ਫਿਰ ਕਿਸੇ ਹੋਰ ਪਾਸੇ ਨੂੰ ਜਾਣ ਲੱਗ ਪੈਂਦੇ ਹੁੰਦੇ ਆ। ਤੁਹਾਨੂੰ ਯਾਦ ਹੋਣਾ ਕਿ ਨਿਊਜ਼ੀਲੈਂਡ ਦੇ ਵਿੱਚ ਵੀ ਜਿਹੜਾ ਹੈ ਇੱਕ ਚਰਚ ਦੇ ਉੱਤੇ ਅਟੈਕ ਕੀਤਾ ਗਿਆ ਸੀਗਾ। ਸੋ ਅਮਰੀਕਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਅਟੈਕ ਜਿਹੜੇ ਹੋਏ, ਗੁਰਦੁਆਰਾ ਸਾਹਿਬਾਨ ਜਿਹੜੇ ਅਮਰੀਕਾ ਦੇ ਵਿੱਚ ਜਿੱਥੇ 6 ਲੋਕ ਮਾਰੇ ਗਏ ਸੀਗੇ। ਮਤਲਬ ਇੱਕ ਧਰਮ ਨੂੰ ਟਾਰਗੇਟ ਕਰਕੇ, ਇੱਕ ਕਮਿਊਨਿਟੀ ਨੂੰ ਟਾਰਗੇਟ ਕਰਕੇ ਇਹ ਹਮਲੇ ਜਿਹੜੇ ਕੀਤੇ ਜਾ ਰਹੇ ਆ। ਰੋਸ ਜਤਾਉਣ ਦੇ ਤਰੀਕੇ ਹੋਰ ਬੜੇ ਹੁੰਦੇ ਨੇ। ਹੁਣ ਤੁਸੀਂ ਦੇਖੋ ਪਿਛਲੇ ਦਿਨੀ ਇੰਗਲੈਂਡ ਨੇ ਗਾਜ਼ਾ ਨੂੰ ਜਿਹੜਾ ਹੈਗਾ ਉਹ ਇੱਕ ਵੱਖਰੀ ਸਟੇਟ ਦਾ, ਪੈਲਸਤੀਨ ਨੂੰ ਜਿਹੜਾ ਹੈਗਾ ਵੱਖਰੀ ਸਟੇਟ ਦਾ ਦਰਜਾ ਦੇਣ ਦੀ ਗੱਲ ਵੀ ਕੀਤੀ ਹੈ, ਕਬੂਲ ਲਈ ਹੈ। ਪਰ ਹੁਣ ਜਿਹੜੇ ਆਮ ਲੋਕ ਨੇ ਜਿਹੜੇ ਸੋਚਦੇ ਨੇ ਕਿ ਅਸੀਂ ਆਪਣੇ ਤੌਰ ਦੇ ਉੱਤੇ ਹੀ ਜਿਹੜਾ ਹੈ ਉਹ ਬਦਲਾ ਲਈਏ ਜਾ ਕੇ, ਜਾਂ ਇਸ ਤਰ੍ਹਾਂ ਕਰੀਏ ਜੋ ਇਜ਼ਰਾਈਲ ਉਹਨਾਂ ਨਾਲ ਕਰ ਰਿਹਾ ਸੀ ਇਹਨਾਂ ਦੇ ਲੋਕਾਂ ਨਾਲ ਕਰੀਏ। ਸੋ ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਰਤਾ ਦਿੰਦੇ ਹੋ। ਸੋ ਇਹ ਸਿਮਿਲੀਅਰ ਘਟਨਾ ਜਿਹੜੀ ਹੈ ਜਰਮਨ ਦੇ ਵਿੱਚ ਵੀ ਦੋ ਵਾਰ ਵਾਪਰ ਚੁੱਕੀ ਹੈ, ਜਿੱਥੇ ਆਮ ਰੌਣਕ ਵਾਲੇ ਦਿਨ ਜਿਵੇਂ ਵੀਕਐਂਡ ਹੁੰਦਾ ਨਾ, ਸੋ ਉੱਥੇ ਰੌਣਕ ਵਾਲੇ ਦਿਨ ਜਦੋਂ ਫੈਸਟੀਵਲ ਚੱਲਦੇ ਹੁੰਦੇ ਆ ਤੇ ਕਾਰ ਦੇ ਨਾਲ ਜਿਹੜਾ ਲਿਆ ਕੇ ਉਹ ਲੋਕਾਂ ਦੇ ਉੱਪਰ ਚਾੜਨਾ, ਜਿਹਦੇ ਨਾਲ ਲੋਕਾਂ ਦੀ ਉੱਥੇ ਮੌਤ ਵੀ ਹੋਈ ਹੈ। ਸੋ ਜਰਮਨ ਦੇ ਵਿੱਚ ਵੀ ਇਹ ਘਟਨਾ ਵਾਪਰ ਚੁੱਕੀ ਹੈ ਤੇ 5-7 ਸਾਲ ਪਹਿਲਾਂ ਇੰਗਲੈਂਡ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਪਹਿਲਾਂ ਵੀ ਵਾਪਰ ਚੁੱਕੀ ਹੈ। ਸੋ ਇਹ ਘਟਨਾਵਾਂ ਅਤਿ ਨਿੰਦਣਯੋਗ ਨੇ, ਲੋਕਾਂ ਦੇ ਵਿੱਚ ਸਹਿਜ ਜਿਹੜਾ ਹੈਗਾ ਉਹ ਮੁੱਕਦਾ ਜਾ ਰਿਹਾ। ਸੋ ਹੁਣ ਇਸ ਘਟਨਾ ਦੇ ਬਾਬਤ ਜੇ ਆਪਾਂ ਗੱਲ ਕਰੀਏ ਤਾਂ ਪੁਲਿਸ ਹੋਰ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਰ ਹੈ ਕੀ ਹੈ, ਗੱਲਬਾਤ ਕੀ ਹੈ। ਪੁਲਿਸ ਵੱਲੋਂ ਆਇਡੈਂਟੀਟੀ ਜਿਹੜੀ ਉਹ ਬੰਦੇ ਦੀ ਹੈ ਉਹ ਮਤਲਬ ਜੱਗ ਜ਼ਾਹਰ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਕੰਸਰਨ ਹੈਗੇ ਆ, ਇਸ ਕਰਕੇ ਅਸੀਂ ਨਹੀਂ ਦੱਸਾਂਗੇ। ਪਰ ਆਮ ਲੋਕਾਂ ਦੇ ਵਿੱਚ ਇਹ ਚਰਚਾ ਚੱਲ ਗਈ ਹੈ ਕਿ ਸੀਰੀਆ ਦਾ ਇਸ ਨਾਲ ਸੰਬੰਧਿਤ ਉਹ ਇਲੀਗਲ ਇਮੀਗ੍ਰੈਂਟ ਸੀ ਜਿਹਨੇ ਇਹ ਸਾਰਾ ਕਾਰਾ ਜਿਹੜਾ ਹੈਗਾ ਕੀਤਾ ਜੀ।
ਹਾਂ ਜੀ ਬਿਲਕੁਲ ਦੀਪ ਸਿੰਘ ਜੀ, ਕਾਫੀ ਨਿੰਦਣਯੋਗ ਇਹ ਘਟਨਾ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਇਸ ਤਰੀਕੇ ਦੇ ਹਮਲੇ ਹੋ ਰਹੇ ਨੇ ਇੱਕ ਕਮਿਊਨਿਟੀ ਦੂਜੇ ਕਮਿਊਨਿਟੀ ਦੇ ਉੱਤੇ, ਤੇ ਇਹ ਹੁਣ ਵੈਸਟ ਦੇ ਦੇਸ਼ਾਂ ਵਿੱਚ ਵੀ ਇਹਨਾਂ ਦੀ ਸ਼ੁਰੂਆਤ ਜਿਸ ਤਰੀਕੇ ਨਾਲ ਹੋ ਰਹੀ ਹੈ। ਪਹਿਲਾਂ ਨਸਲੀ ਹਮਲੇ ਸੀਗੇ, ਹੁਣ ਜੋ ਤੁਸੀਂ ਕਿਹਾ ਕਿ ਹੁਣ ਗਵਰਨਮੈਂਟ ਨੇ ਯੂਕੇ ਨੇ ਇਸ ਨੂੰ ਟੈਰਰਿਸਟ ਅਟੈਕ ਕਿਹਾ ਤੇ ਇੱਕ ਤਰੀਕੇ ਦਾ ਟੈਰਰਿਸਟ ਅਟੈਕ ਹੈ। ਉਮੀਦ ਕਰਦੇ ਹਾਂ ਕਿ ਅਜਿਹੀ ਘਟਨਾ ਨਾ ਹੋਣਗੀਆਂ ਤੇ ਪੂਰੀ ਦੁਨੀਆ ਦੇ ਵਿੱਚ ਕਹਿ ਲਓ ਕਿ ਪੀਸ ਬਣੀ ਰਹੇਗੀ। ਥੋੜ੍ਹਾ ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਨਾਲ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕ ਜੋ ਸਾਨੂੰ ਦੇਖਦੇ ਨੇ, ਸੁਣਦੇ ਨੇ, ਪਸੰਦ ਕਰਦੇ ਨੇ, ਸਭ ਦਾ ਬਹੁਤ ਧੰਨਵਾਦ ਜੀ।